ਸੌ ਪਚਵੰਜਾ four star double pump. Demand ਹੈ ਜੀ ਇਹਦੀ?
ਇਹਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ।
ਚਾਰ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਦੇ
ਫਾਰਮ ਟਰੈਕ ਸੱਠ ਦਾ ਟੀ ਵੀਹ ਝੋਟੇ ਗੇਅਰ ਵਾਲਾ ਕਹਿੰਦੇ ਆ ਜੀ।
ਸਪੀਡ।
ਕਿੰਨੇ ਮਾਡਲ ਦੱਸਿਆ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ।
ਸਵਾ ਪੰਜ ਲੱਖ ਰੁਪਏ ਦਾ ਟਰੈਕਟਰ।
ਪੰਜਾਹ ਸੌ ਆ ਗਿਆ। ਇਹਦੀ ਕਿੰਨਾ ਮਾਡਲ ਦੱਸਿਆ ਜੀ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਆ।
ਹਾਂਜੀ।
ਡਿਮਾਂਡ ਹੈਗੀ ਚਾਰ ਲੱਖ ਪਚੱਤਰ ਹਜ਼ਾਰ ਰੁਪਈਆ।
ਹਾਂਜੀ।
ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਚਾਰ।
ਕੰਟੈਕਟ ਨੰਬਰ ਹੈਗਾ ਜੀ ਆਪਣਾ ਸੱਤ ਜ਼ੀਰੋ ਚਾਰ ਨੌਂ ਸੱਤ ਦੋ ਪੰਜ ਛੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਹੋਰ ਠੀਕ ਆ, ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਆਪਣੇ ਕੋਲ ਚਾਰ ਪੰਜ ਟਰੈਕਟਰ ਨੇ ਜੀ।
ਠੀਕ ਹੈ ਜੀ। ਤੇ ਉਹ ਵੈਸੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲ?
ਆਪਣੇ ਕੋਲ ਦਸ ਪੰਦਰਾਂ ਟਰੈਕਟਰ ਹੁੰਦੇ ਨੇ ਜੀ।
ਠੀਕ ਹੈ ਜੀ। ਮੰਡੀ ਦੇ ਬਿਨਾਂ ਟਰੈਕਟਰ ਆਪਣੇ ਕਿੱਥੇ ਖੜੇ ਹੁੰਦੇ ਜੀ?
ਮੰਡੀ ਤੋਂ ਬਿਨਾਂ ਟਰੈਕਟਰ ਵੀਰੇ ਆਪਣੇ ਸੁਨਾਮ ਟਰੈਕਟਰ ਹੁੰਦੇ ਨੇ।
ਠੀਕ ਹੈ ਜੀ। ਤੇ ਲੋਨ ਦੀ ਸੁਵਿਧਾ ਹੈਗੀ ਆ ਟਰੈਕਟਰਾਂ ਦੀ ਜੀ?
ਨਾ ਵੀਰੇ, ਅਸੀਂ ਕੈਸ਼ ਹੀ ਵੇਚਦੇ ਜ਼ਿਆਦਾਤਰ।
ਕੈਸ਼ ਦੇ ਟਰੈਕਟਰ ਹੀ ਲੈਣੋ, ਕੈਸ਼ ਦੀ ਵੇਚਦੇ।
ਕੈਸ਼ ਹੀ ਵੇਚਦੇ ਆ।
ਜੇ ਕਿਸੇ ਨੇ ਸਿੱਧਾ ਟਰੈਕਟਰ ਵੇਚਣਾ ਹੋਵੇ ਤੁਹਾਨੂੰ ਜੀ?
ਸਿੱਧਾ ਵੀ ਵੇਚ ਸਕਦਾ ਟਰੈਕਟਰ।
ਠੀਕ ਆ ਬਾਈ ਜੀ। ਤੇ ਪੁਰਾਣਾ ਟਰੈਕਟਰ ਵਿੱਚ ਕੱਟ ਲੈਣਾ ਫਿਰ?
ਪੁਰਾਣਾ ਵਿੱਚ ਕੱਟਿਆ ਜਾਊਗਾ।
ਪੁਰਾਣਾ ਟਰੈਕਟਰ ਕੱਟ ਲੈਣਾ।
ਹਾਂ।
ਠੀਕ ਹੈ ਜੀ। ਤੇ ਸਟਾਰਟ ਕਰਦੇ ਹਾਂ ਜੀ, ਟਰੈਕਟਰ ਦੀ ਕੰਡੀਸ਼ਨ ਦਿਖਾਉਣਾ ਤੁਹਾਨੂੰ। ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਡਬਲ ਪੰਪ ਤੇ ਡਬਲ ਡਿਸਟ੍ਰੀਬਿਊਟਰ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਆ ਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਹੈਗੇ ਨੇ ਜੀ ਸੱਤਰ ਤੋਂ ਪਚੱਤਰ ਪੈਸੇ ਟਾਇਰ ਨੇ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪਾਵਰ ਸਟੀਅਰਿੰਗ ਆ ਗਿਆ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ, ਡਬਲ ਪੰਪ।
Double pump.
ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਵੀਰੇ ਜਿੰਨਾ ਓਰੀਜਨਲ ਪੇਂਟ ਆ।
ਹਾਂਜੀ, ਓਰੀਜਨਲ ਆ।
ਓਰੀਜਨਲ ਆ ਟਰੈਕਟਰ ਦਾ ਸਾਰਾ ਪੇਂਟ।
ਨੰਬਰ ਹੈਗਾ ਜੀ ਪੀ ਬੀ ਤੇਰਾਂ ਸੰਗਰੂਰ, ਪੰਜਾਬ ਨੰਬਰ ਆ ਗਿਆ।
ਨੰਬਰ ਟਰੈਕਟਰ ਆ।
ਤੇ ਮਗਰਾਟ ਮਗਰੂਟ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਪਈ ਆ। ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ।
ਚਾਰ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਚਾਰ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ।
ਹੂੰ।
ਅੱਗੇ ਆ ਗਿਆ ਜੀ ਬਾਈ ਜੀ ਫਾਰਮ ਟਰੈਕ ਸੱਠ ਦਾ ਟੀ ਵੀਹ ਝੋਟੇ ਗੇਅਰ ਵਾਲਾ ਕਹਿੰਦੇ ਆ ਜੀ।
ਤਿੰਨ ਸਪੀਡ।
ਤਿੰਨ ਸਪੀਡ ਸੁਪਰ ਮੈਕਸ ਚ ਆ ਗਿਆ ਜੀ।
ਹਾਂ।
ਕਲਾਸਿਕ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਆ। ਟਾਇਰ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਹੈਗੇ ਨੇ ਜੀ ਨਾਲ ਦੇ ਇਹਦੇ ਪਚੱਤਰ ਤੋਂ ਅੱਸੀ ਪੈਸੇ ਟਾਇਰ ਨੇ।
ਨਾਲ ਦੇ ਟਾਇਰ ਆ।
ਹਾਂ, ਨਾਲ ਦੇ।
ਪਚੱਤਰ ਅੱਸੀ ਪੈਸੇ।
ਹੂੰ।
ਨੰਬਰ ਇਹਦਾ ਜੀ?
ਨੰਬਰ ਪੰਜਾਬ ਨੰਬਰ ਟਰੈਕਟਰ ਆ।
ਪੰਜਾਬ ਨੰਬਰ ਟਰੈਕਟਰ ਆ। ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਆ।
ਠੀਕ ਆ। ਮਗਰਾਟ ਦੇਖ ਸਕਦੇ ਹੋ ਤੁਸੀਂ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ। ਰੰਗ ਪੇਂਟ ਬਾਈ ਕਹਿੰਦਾ ਪੂਰਾ ਓਰੀਜਨਲ ਆ। ਟੀ ਵੀਹ ਹੈਗਾ ਇਹ, ਝੋਟੇ ਗੇਅਰ ਵਾਲਾ ਕਹਿੰਦੇ।
ਛੋਟੇ ਗੇਅਰ ਵਾਲਾ, ਤਿੰਨ ਸਪੀਡ ਆ।
ਤਿੰਨ ਸਪੀਡ ਆ।
ਹੂੰ।
ਸੱਠ ਦਾ ਫਾਰਮ ਟਰੈਕ। ਤੇ ਕਿੰਨੇ ਮਾਡਲ ਦੱਸਿਆ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਸਤਾਰਾਂ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ।
ਸਵਾ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਠੀਕ ਆ ਬਾਈ ਜੀ, ਸਵਾ ਪੰਜ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ। ਅੱਗੇ ਗੱਲਬਾਤ ਕਰਦੇ ਆ ਫਾਰਮ ਟਰੈਕ ਸੱਠ ਪਚਵੰਜਾ ਦੀ। ਇਹ ਸੁਪਰ ਮੈਕਸ ਚ ਆ ਗਿਆ। ਇਹ ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ।
ਪੰਦਰਾਂ ਮਾਡਲ ਆ, ਡਬਲ ਪੰਪ, ਤੇ ਡਿਸਟ੍ਰੀਬਿਊਟਰ ਜੀ?
ਡਿਸਟ੍ਰੀਬਿਊਟਰ ਹੈਗਾ।
ਠੀਕ ਆ ਜੀ।
ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ 'ਚ ਆ ਬਾਈ ਜੀ, ਟਾਇਰ ਬਿਲਕੁਲ ਨਵੇਂ ਆ।
ਨਵੇਂ ਟਾਇਰ ਨੇ ਚਾਰੇ।
ਚੌਕੜਾ ਬਾਈ ਜੀ ਨਵਾਂ ਗਾ ਤੇ ਮਗਰਾਟ ਮਗਰੂਟ ਪੂਰੇ ਵਧੀਆ ਪਏ ਆ। ਤੇ ਰੰਗ ਪੇਂਟ ਤੇ ਜੀ ਬੋਡੀ ਲਾਈਨ ਦਾ?
ਬੋਡੀ ਲਾਈਨ ਦਾ ਸਾਰਾ ਟਰੈਕਟਰ ਓਰੀਜਨਲ ਆ, ਫਸਟ ਓਨਰ ਹੀ ਟਰੈਕਟਰ ਹੈ।
ਫਸਟ ਓਨਰ ਹੀ ਆ ਤਿੰਨੇ ਚਾਰੇ ਟਰੈਕਟਰ।
ਤਿੰਨੇ ਤੇ ਸਾਰੇ ਟਰੈਕਟਰ ਫਸਟ ਓਨਰ ਟਰੈਕਟਰ ਨੇ, ਪੰਜਾਬ ਨੰਬਰ ਨੇ।
ਠੀਕ ਆ ਜੀ। ਨੰਬਰ ਪੰਜਾਬ ਹੋਊਗਾ। ਤੇ ਇਹ ਹੈਗਾ ਜੀ ਪਾਵਰ ਸਟੀਅਰਿੰਗ, ਫਸਟ ਓਨਰ ਆ ਤੇ ਪੀਬੀ ਨੰਬਰ ਹੋਊਗਾ ਬਾਈ ਜੀ।
ਨੰਬਰ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂਜੀ।
ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ। ਅੱਗੇ ਜੀ, ਅੱਗੇ ਆ ਗਿਆ ਜੀ ਨਿਊ ਹਾਲੈਂਡ ਪਚਵੰਜਾ ਸੌ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਨੇ ਜੀ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਨੇ ਚਾਰੇ।
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ।
ਤਿੰਨ ਸਪੀਡ ਆ।
ਤਿੰਨ ਸਪੀਡ ਆ ਇਹ ਟਰੈਕਟਰ ਵੀ, ਦੋ ਟਰੈਕਟਰ ਤਿੰਨ ਸਪੀਡ ਨੇ, ਦੋ ਦੋ ਸਪੀਡ ਆ।
ਹੂੰ ਡਬਲ ਡਿਸਟ੍ਰੀਬਿਊਟਰ ਆ ਗਿਆ।
ਡਬਲ ਡਿਸਟ੍ਰੀਬਿਊਟਰ, ਸਾਈਡ ਗੇਅਰ ਆ।
Side gear, Punjab number.
Punjab number ਆ ਇਹ ਟਰੈਕਟਰ ਵੀ। ਬਾਈ ਕੋਲੇ ਸਾਰੇ ਟਰੈਕਟਰ ਪੰਜਾਬ ਨੰਬਰ ਹੀ
ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਨੇ ਆਪਣੇ ਲਵੇ ਬਾਈ।
ਠੀਕ ਆ ਜੀ। ਪਚਵੰਜਾ ਸੌ ਆ ਗਿਆ। ਇਹਦੀ ਕਿੰਨਾ ਮਾਡਲ ਦੱਸਿਆ ਜੀ?
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਹਾਂਜੀ।
ਪੰਜਾਬ ਨੰਬਰ ਆ।
ਹਾਂਜੀ।
ਡਿਮਾਂਡ ਹੈਗੀ ਚਾਰ ਲੱਖ ਪਚੱਤਰ ਹਜ਼ਾਰ ਰੁਪਈਆ।
ਹਾਂਜੀ।
ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਸਾਢੇ ਚਾਰ ਦਾ।
ਹੂੰ।
ਤੇ ਬਾਈ ਕੋਲੇ ਪੂਰੇ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ, ਦੇਖ ਸਕਦੇ ਹੋ ਤੁਸੀਂ, ਪੂਰੇ ਵਧੀਆ ਨੇ। ਤੇ ਐਡਰੈਸ ਦੱਸ ਦਿਓ ਬਾਈ ਜੀ ਆਪਣਾ।
ਐਡਰੈਸ ਹੈਗਾ ਜੀ ਆਪਣਾ ਸੁਨਾਮ ਆ ਜੀ, ਸੁਨਾਮ ਸ਼ਹਿਰ ਆ ਜੀ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਕੰਟੈਕਟ ਨੰਬਰ ਹੈਗਾ ਜੀ ਆਪਣਾ ਸੱਤ ਜ਼ੀਰੋ ਨੌਂ ਚਾਰ ਸੱਤ ਦੋ ਪੰਜ ਛੇ ਜੀ।
ਤੇ ਮੰਡੀ 'ਚ ਕਿਆ ਨੰਬਰ ਆ ਪਲਾਂਟ ਜੀ ਆਪਣਾ?
ਮੰਡੀ 'ਚ ਆਪਣਾ ਤੇਰਾਂ ਨੰਬਰ ਪਲਾਟ ਹੈ ਜੀ।
ਠੀਕ ਆ ਬਾਈ ਜੀ। ਮੰਡੀ ਤੋਂ ਬਿਨਾਂ ਟਰੈਕਟਰ ਆਪਣੇ ਸੁਨਾਮ ਖੜੇ ਹੁੰਦੇ।
ਸੁਨਾਮ ਹੁੰਦੇ ਨੇ। ਹੋਰ ਟਰੈਕਟਰਾਂ ਸੰਬੰਧੀ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਤੇ ਨੰਬਰ ਦੁਬਾਰੇ ਦੱਸ ਦਿਓ ਜੀ।
ਨੰਬਰ ਹੈਗਾ ਜੀ ਸੱਤ ਜ਼ੀਰੋ ਨੌਂ ਚਾਰ ਸੱਤ ਦੋ ਪੰਜ ਛੇ ਜੀ।
ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊ?
ਪੁਰਾਣਾ ਵਿੱਚ ਕੱਟਿਆ ਜਾਊ।
ਲੋਨ ਹੁੰਦਾ ਨਹੀਂ?
ਹਾਂ, ਲੋਨ ਹੁੰਦਾ ਨਹੀਂ, ਕੈਸ਼ ਟਰੈਕਟਰ ਹੀ ਵੇਚਦੇ ਆਪਾਂ।
ਠੀਕ ਹੈ ਜੀ।
ਹਾਂ ਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।